ਕਿਉਂ ਬਈ ਮਿੱਤਰਾ, ਕੀ ਹਾਲ ਚਾਲ ਨੇ? ਜੇ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਸੈਕਸ ਕਮਜ਼ੋਰੀ ਹੈ, ਗਰਲਫ੍ਰੈਂਡ ਨੂੰ, ਕਿਸੇ ਵੀ ਜਨਾਨੀ ਨੂੰ ਸੰਤੁਸ਼ਟ ਨਹੀਂ ਕਰ ਸਕਦੇ, ਨਿਰਾਸ਼ੇ ਮੁੜੇ ਆਉਣੇ ਹੋ, ਅੱਗੋਂ ਜਨਾਨੀ ਧੱਕੜ ਮਿਲ ਗਈ ਹੈ, ਉਹਦੇ ਲਈ ਨੁਸਖਾ ਇਹ ਪਲੰਗ ਤੋੜ, ਬੈੱਡ ਤੋੜ ਹੀ ਸਮਝ ਲਓ ਨੁਸਖੇ ਨੂੰ, ਐ ਲਾ ਲਓ। ਨੁਸਖਾ ਖਾ ਕੇ ਜਦੋਂ ਸੈਕਸ ਕਰੋਗੇ, ਪਲੰਗ ਤੋੜ ਦੋਗੇ। ਪਲੰਗ ਦਾ ਮਤਲਬ ਮੰਜਾ ਤੋੜ ਦੋਗੇ, ਬੈੱਡ ਹਿਲਾ ਦੋਗੇ, ਚੂਲਾਂ ਢਿੱਲੀਆਂ ਹੋ ਜਾਣਗੀਆਂ ਬੈੱਡ ਦੀਆਂ। ਨੁਸਖਾ ਨੋਟ ਕਰ ਲਓ। ਬਿਦਾਰੀ ਕੰਦ, ਆਕਰਕਰਾ ਇਰਾਨੀ, ਸਫੇਦ ਮੁਸਲੀ, ਗੋਖਰੂ, ਜਿਮੀਕੰਦ, ਸਾਲਮ ਪੰਜਾ, ਸਾਲਮ ਮਿਸਰੀ ਪੰਜਾਹ ਪੰਜਾਹ ਗ੍ਰਾਮ। ਇਹਦੇ ਵਿੱਚ ਕੇਸਰ ਪਾਉਣਾ ਦਸ ਗ੍ਰਾਮ, ਬੰਗ ਭਸਮ ਵੀਹ ਗ੍ਰਾਮ, ਬਸੰਤ ਕੁਸਮਾਕਰ ਰਸ ਇਹਦੇ ਵਿੱਚ ਪਾਉਣਾ ਉਸਨੇ ਪੰਜ ਗ੍ਰਾਮ, ਸਿੱਧ ਮਕਰ ਧਵਜ ਚੰਗੀ ਤਰ੍ਹਾਂ ਪੀਸ ਕੇ ਦਸ ਗ੍ਰਾਮ ਉਹ ਪਾਉਣੀ ਹੈ, ਪੰਜ ਗ੍ਰਾਮ ਚਾਂਦੀ ਭਸਮ। ਨੁਸਖੇ ਦਾ ਮੇਲ ਇਹੋ ਜਿਹਾ, ਫਾਰਮੂਲੇਸ਼ਨ ਐਡੀ ਤਕੜੀ ਬਣ ਗਈ, ਪਲੰਗ ਤੋੜ ਦੋਗੇ, ਬੈੱਡ ਦੀਆਂ ਚੂਲਾਂ ਢਿੱਲੀਆਂ ਕਰ ਦੋਗੇ। ਵਰਤੋ ਤੇ ਲਾਭ ਉਠਾਓ। ਸਿਰਫ ਅੱਧਾ ਚਮਚਾ ਰਾਤ ਨੂੰ, ਅੱਧਾ ਸਵੇਰੇ ਖਾਣਾ ਦੁੱਧ ਦੇ ਨਾਲ। ਪਲੰਗ ਤੋੜ ਦੋਗੇ, ਬੈੱਡ ਹਿਲਾ ਦੋਗੇ, ਦੂਜੇ ਕਮਰੇ ਦੇ ਵਿੱਚ ਆਵਾਜ਼ਾਂ ਸੁਣਨਗੀਆਂ ਚੂੰ ਚੂੰ ਦੀਆਂ ਬੈੱਡ ਦੀਆਂ।